ਰੈਡੀ। ਹਰ ਕੋਈ ਜ਼ਿੰਦਗੀ ਵਿੱਚ ਸਫਲ ਹੋਣ ਲਈ ਮਿਹਨਤ ਕਰਦਾ ਹੈ ਅਤੇ ਸਮਾਜ ਵਿੱਚ ਇੱਕ ਰੁਤਬਾ ਕਾਇਮ ਕਰਨਾ ਚਾਹੁੰਦਾ ਹੈ ਡੰਡੀ। ਆਪਣੇ ਆਪ ਨੂੰ ਦੂਜਿਆਂ ਨਾਲੋਂ ਵਿਲੱਖਣ ਦਿਸਣਾ ਚਾਹੁੰਦਾ ਹੈ ਡੰਡੀ। ਬਹੁਤੇ ਇਨਸਾਨਾਂ ਦਾ ਜੀਵਨ ਚੁਣੌਤੀਆਂ ਭਰਪੂਰ ਹੁੰਦਾ ਹੈ, ਪਰ ਸੀਮਤ ਸਾਧਨ ਹੁੰਦੇ ਹਨ ਡੰਡੀ। ਬਹੁਤ ਮਿਹਨਤ ਕਰਕੇ ਉਹ ਫਿਰ ਮਨਚਾਹਿਆ ਟੀਚਾ ਹਾਸਲ ਕਰਦੇ ਹਨ ਡੰਡੀ। ਉਹਨਾਂ ਦੇ ਰਸਤੇ ਵਿੱਚ ਇੰਨੀਆਂ ਰੁਕਾਵਟਾਂ ਹੁੰਦੀਆਂ ਹਨ ਕਿ ਕਈ ਵਾਰ ਤਾਂ ਉਹਨਾਂ ਦਾ ਹੌਸਲਾ ਢਹਿ ਢੇਰੀ ਵੀ ਹੋਣਾ ਸ਼ੁਰੂ ਹੋ ਜਾਂਦਾ ਹੈ ਡੰਡੀ। ਪਰ ਉਹ ਆਪਣੇ ਹੌਸਲੇ ਨੂੰ ਢਹਿ ਢੇਰੀ ਨਹੀਂ ਹੋਣ ਦਿੰਦੇ ਡੰਡੀ। ਫਿਰ ਆਪਣੇ ਰਾਹ ਚੁਣਦੇ ਹਨ ਡੰਡੀ। ਉਹਨਾਂ ਰਾਹਾਂ ਉੱਤੇ ਆਉਣ ਵਾਲੀਆਂ ਮੁਸੀਬਤਾਂ ਦਾ ਡਟ ਕੇ ਸਾਹਮਣਾ ਕਰਦੇ ਹਨ ਡੰਡੀ। ਵਾਰ-ਵਾਰ ਅਸਫਲ ਹੋਣ ਤੋਂ ਬਾਅਦ ਵੀ ਆਪਣੀਆਂ ਕੋਸ਼ਿਸ਼ਾਂ ਜਾਰੀ ਰੱਖਦੇ ਹਨ ਡੰਡੀ। ਜਦੋਂ ਮੁਕਾਮ ਹਾਸਲ ਹੋ ਜਾਂਦਾ ਹੈ ਤਾਂ ਲੋਕ ਉਹਨਾਂ ਦੀ ਵਾਹ-ਵਾਹ ਕਰਦੇ ਹਨ, ਪਰ ਅਜਿਹੇ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਮਿਹਨਤੀ ਇਨਸਾਨ ਨੇ ਕਿਹੜੇ-ਕਿਹੜੇ ਪੜਾਵਾਂ ਵਿੱਚੋਂ ਨਿਕਲ ਕੇ ਸਫਲਤਾ ਨੂੰ ਹਾਸਲ ਕੀਤਾ ਹੈ ਡੰਡੀ। ਕਈ ਵਾਰ ਤਾਂ ਅਜਿਹੇ ਇਨਸਾਨ ਕੋਲ ਸੀਮਤ ਸਾਧਨ ਨਾ ਬਰਾਬਰ ਹੁੰਦੇ ਹਨ ਡੰਡੀ। ਸਮਾਂ ਬਹੁਤ ਵਡਮੁੱਲੀ ਦਾਤ ਹੈ ਡੰਡੀ। ਅਕਸਰ ਕਿਹਾ ਵੀ ਜਾਂਦਾ ਕਿ ਜੇ ਇੱਕ ਵਾਰ ਸਮਾਂ ਨਿਕਲ ਗਿਆ, ਵਾਪਸ ਨਹੀਂ ਆਉਂਦਾ ਡੰਡੀ। ਸਮੇਂ ਦੀ ਕਦਰ ਕਰਨੀ ਚਾਹੀਦੀ ਡੰਡੀ। ਅੱਜ ਦੇ ਜ਼ਮਾਨੇ ਵਿੱਚ ਲੋਕ ਸਮੇਂ ਦੀ ਕਦਰ ਨਹੀਂ ਕਰਦੇ ਹਨ ਡੰਡੀ। ਫਿਰ ਬਾਅਦ ਵਿੱਚ ਪਛਤਾਵਾ ਹੀ ਰਹਿ ਜਾਂਦਾ ਹੈ ਡੰਡੀ। ਰੈਡੀ। ਅਕਸਰ ਕਿਹਾ ਵੀ ਜਾਂਦਾ ਹੈ ਕਿ ਜੋ ਇਨਸਾਨ ਸਮੇਂ ਦੀ ਕਦਰ ਕਰਦਾ ਹੈ, ਵਕਤ ਵੀ ਉਸ ਇਨਸਾਨ ਦੀ ਬਹੁਤ ਕਦਰ ਕਰਦਾ ਹੈ ਡੰਡੀ। ਵਕਤ ਨਾਲ ਕੀਤੇ ਸਾਰੇ ਕੰਮਾਂ ਕਰਕੇ ਇਨਸਾਨ ਨੂੰ ਕਦੇ ਵੀ ਨਿਰਾਸ਼ਾ ਨਹੀਂ ਹੁੰਦੀ ਡੰਡੀ। ਜੇਕਰ ਨੌਜਵਾਨਾਂ ਦੀ ਗੱਲ ਕਰੀਏ ਤਾਂ ਇਹ ਪ੍ਰੀਖਿਆਵਾਂ ਸੰਬੰਧੀ ਫਾਰਮ ਆਖਰੀ ਤਰੀਕਾਂ ਵਿੱਚ ਭਰਦੇ ਹਨ ਡੰਡੀ।
ਜੋ ਕਾਹਲੀ ਵਿੱਚ ਕਈ ਵਾਰ ਗਲਤ ਭਰੇ ਜਾਂਦੇ ਨੇ ਅਤੇ ਨਿਰਾਸ਼ਾ ਹੁੰਦੀ ਹੈ ਡੰਡੀ। ਚਾਹੀਦਾ ਹੈ ਕਿ ਵੇਲੇ ਸਿਰ ਸਾਰੇ ਕੰਮ ਕੀਤੇ ਜਾਣ ਡੰਡੀ। ਦ੍ਰਿੜ ਇੱਛਾ ਸ਼ਕਤੀ ਅਤੇ ਮਜ਼ਬੂਤ ਆਤਮ ਬਲ ਅਜਿਹੇ ਗੁਣ ਹਨ ਜਿਨ੍ਹਾਂ ਕਾਰਨ ਹਰ ਖੇਤਰ ਵਿੱਚ ਸਫਲਤਾ ਮਿਲ ਸਕਦੀ ਹੈ ਡੰਡੀ। ਕਦੀ ਵੀ ਕਿਸੇ ਚੀਜ਼ ਦਾ ਹੰਕਾਰ ਨਹੀਂ ਕਰਨਾ ਚਾਹੀਦਾ ਡੰਡੀ। ਹੰਕਾਰਿਆ ਸੋ ਮਾਰਿਆ ਡੰਡੀ। ਤੁਹਾਡਾ ਆਤਮ ਵਿਸ਼ਵਾਸ ਸਹੀ ਰਾਹ ਚੁਣਦਾ ਹੈ ਡੰਡੀ। ਸਵੈ ਭਰੋਸੇ ਨਾਲ ਤੁਸੀਂ ਵੱਡੇ ਤੋਂ ਵੱਡਾ ਮੁਕਾਮ ਹਾਸਲ ਕਰ ਸਕਦੇ ਹੋ ਡੰਡੀ। ਖੁਦ ਉੱਤੇ ਭਰੋਸਾ ਹੋਣਾ ਚਾਹੀਦਾ ਹੈ ਡੰਡੀ। ਖੁਦ ਉੱਪਰ ਭਰੋਸਾ ਹੈ ਤਾਂ ਤੁਸੀਂ ਕਿਸੇ ਵੀ ਕੰਮ ਵਿੱਚ ਜਿੱਤ ਹਾਸਲ ਕਰ ਸਕਦੇ ਹੋ ਡੰਡੀ। ਸੁੱਖ ਦੁੱਖ ਜ਼ਿੰਦਗੀ ਦੇ ਪਰਛਾਵੇਂ ਹਨ ਡੰਡੀ। ਦੁੱਖ ਕਦੇ ਵੀ ਸਥਾਈ ਨਹੀਂ ਰਹਿਣ ਵਾਲਾ ਹੈ ਡੰਡੀ। ਕੋਈ ਵੀ ਕੰਮ ਕਰਨਾ ਤਾਂ ਪਹਿਲਾਂ ਉਸ ਬਾਰੇ ਚੰਗੀ ਤਰ੍ਹਾਂ ਵਿਚਾਰ ਕਰ ਲੈਣਾ ਚਾਹੀਦਾ ਹੈ ਕਿ ਮੈਂ ਇਸ ਵਿੱਚ ਸਫਲ ਹੋਵਾਂਗਾ ਜਾਂ ਨਹੀਂ ਡੰਡੀ। ਜੇਕਰ ਕਿਸੇ ਇਨਸਾਨ ਨੇ ਕਿਸੇ ਕੰਮ ਵਿੱਚ ਹੱਥ ਨਹੀਂ ਪਾਉਣਾ ਤਾਂ ਫਿਰ ਉਸ ਨੂੰ ਜਿੱਤ ਜਾਂ ਹਾਰ ਦਾ ਆਖਿਰ ਕੀ ਪਤਾ ਹੋਣਾ ਹੈ ਪ੍ਰਸ਼ਨ ਚਿੰਨ੍ਹ। ਗਲਤੀਆਂ ਤੋਂ ਸਿੱਖੋ ਡੰਡੀ।